ਨਾ ਹੋਸਟਲ ਨੰਬਰ ਨਾ ਨਾਮ ਪਤਾ ਪੰਜਾਬੀ ਯੂ ਪਟਿਆਲੇ ਦਾ ਕਿੱਸਾ ਏ ਮੈਂ ਉਰਲੇ ਪਾਸੇ ਰਹਿ ਜੰਨਾ ਉਪਰਲੇ ਪਾਸੇ ਦਾ ਹਿੱਸਾ ਏ ਪਰ ਹਾਂ ਮੈਂ ਅੱਜਕੱਲ ਫੁੱਬਨ ਲੱਗਾ ਉਸ ਗੁਮ ਨਾਮ ਨੂੰ ਲੱਭਨ ਲੱਗਾ ਸ਼ਾਇਦ ਮੇਰੇ ਜੂੰ ਕੱਲੀ ਬੈਠ ਉਹ ਵੀ ਕੁਦਰਤ ਮਾਨਦੀ ਏ ਸਾਹਿਤ ਪ੍ਰੇਮੀ ਲੱਗਦੀ ਏ ਗੱਲਾਂ ਨਾ ਕੰਡਣਾ ਜਾਣਦੀ ਏ ਕਾਸ਼ ਕਿ ਤੇਜੇ ਆਣ ਬੁਲਾਵੇ ਰੋਕਲੇ ਦੋ ਪਲ ਸਾਹਾਂ ਨੂੰ ਚਪਕੀ ਪੈ ਜਾਣ ਨੈਣ ਤੇ ਗੱਲਾਂ 'ਚ ਠੰਡੀਆਂ ਕਰ ਲਈਏ ਚਾਹਾਂ ਨੂੰ ਬੜਾ ਵਰਜ ਦੇ ਨਾਲ ਦੇ ਕਿਸੇ ਦੀ ਇੱਕ ਵੀ ਗੋਲਾ ਨਾ ਆਦੀ ਜਾ ਹੋ ਚੁੱਕਾ ਉਹਦੇ ਖੱਤ ਤੇ ਉਹਦੇ ਬੋਲਨ ਜੋ ਬਾਪੂ ਵਾਂਗੂ ਛਿੜਕੇ ਵੀ ਤੇ ਮਾਂ ਜਿਉਂ ਪਿਆਰ ਜਿਤਾਉਂਦਾ ਏ ਯੂਨੀ ਦੇ ਪਰਲੇ ਹੋਸਟਲਾਂ ਤੋਂ ਨਿੱਤੀ ਇੱਕ ਖਤੋਂਦਾ ਹੈ